ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਜੰਡਾਂ ਵਾਲਾ, ਜੰਡਾਂ ਵਾਲਾ ਪਿੰਡ ਬਠਿੰਡੇ ਜ਼ਿਲ੍ਹੇ ਦਾ। ਹਰ ਰਾਏਪੁਰ ਤੋਂ ਨਥਾਣੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ। ਹਰ ਰਾਏਪੁਰ ਪਿੰਡ ਆਉਂਦਾ ਦੋਸਤੋ ਜਦੋਂ ਆਪਾਂ ਬਠਿੰਡੇ ਤੋਂ ਗੋਨਿਆਣਾ ਹੋ ਕੇ ਅੱਗੇ ਬਾਜੇਖਾਨੇ ਨੂੰ ਲੰਘਦੇ ਆ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ, ਇੱਥੇ ਬਾਈ ਹੋਰੀ ਵਪਾਰ ਦਾ ਕੰਮ ਕਰਦੇ ਤੇ ਇਹਨਾਂ ਕੋਲ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਦੀ ਵੀਡੀਓ 'ਚ ਚਾਰ ਹੀਫਰ ਤੁਹਾਨੂੰ ਦਿਖਾਉਣੀਆਂ, ਵੱਛੀਆਂ ਵਿਕਾਊ ਹੈ ਤੇ ਇਹਨਾਂ ਤੋਂ ਬਿਨਾਂ ਸ਼ੁਰੂਆਤ ਦੇ ਵਿੱਚ ਇੱਕ ਗਾਂ ਦਿਖਾਈ ਹੈ ਤੇ ਉਹ ਹੁਣੇ ਹੀ ਸੂ ਕੇ ਹਟੀ ਹੈ, ਉਹ ਗਾਂ ਵੀ ਫੋਰ ਸੇਲ ਹੈ। ਸੋ ਆਪਾਂ ਦੋਸਤੋ ਇਹਨਾਂ ਬਾਰੇ ਗੱਲਬਾਤ ਕਰਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਨਗ ਜਿਹੜਾ ਮਰਜ਼ੀ ਖਰੀਦ ਲਿਓ, ਉਹਦੀ ਫੁੱਲ ਤਸੱਲੀ ਕਰਨਾ ਉਹ ਤੁਹਾਡਾ ਕੰਮ ਹੈ। ਕੋਸ਼ਿਸ਼ ਰਹੂਗੀ ਵੀ ਹਰੇਕ ਪੱਖ ਤੋਂ ਤੁਹਾਨੂੰ ਪਸ਼ੂ ਦਿਖਾ ਸਕੀਏ। ਇਹ ਜਿਹੜੀ ਗਾਂ ਇਹ ਹਜੇ ਕੁਛ ਟਾਈਮ ਪਹਿਲਾਂ ਹੀ ਸੂਈ ਹੈ ਤੇ ਇਹਦੀ ਜੇਰ ਜਿਹੜੀ ਉਹ ਮੇਰੇ ਆਏ ਤੋਂ ਜਿਹੜਾ ਇਹਨੇ ਸਾਰੀ ਜੇਰ ਜਿਹੜੀ ਉਹ ਆਪਦੀ ਪਾਈ ਹੈ, ਉਹ ਹਜੇ ਸਿੱਟੀ ਨਹੀਂ ਗਈ, ਇਸੇ ਸਾਈਡ ਦੇ ਉੱਤੇ ਪਈ ਹੈ। ਆਓ ਵੱਛੀਆਂ ਵਾਲੇ ਪਾਸੋਂ ਸ਼ੁਰੂਆਤ ਕਰੀਏ ਦੋਸਤੋ, ਗਾਂ ਤੁਹਾਨੂੰ ਲਾਸਟ ਤੇ ਦਿਖਾਉਣੇ ਆ। ਪਰਮਵੀਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਰਮਵੀਰ ਬਾਈ, ਰੂਟੀਨ 'ਚ ਹੀ ਆਈ ਜਾਂਦੇ ਆ ਪਸ਼ੂ ਤਾਂ?
ਹਾਂ, ਨਗ ਆਪਣੇ ਕੋਲ ਰੂਟੀਨ 'ਚ ਹੀ ਹੁੰਦੇ ਗਾਵਾਂ।
ਠੀਕ ਹੈ। ਅੱਛਾ, ਜਿਹੜੀਆਂ ਵੱਛੀਆਂ ਬਾਈ ਇਹਨਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਵੱਛੀ ਦੰਦੋਂ ਕਿਵੇਂ ਆ ਤੇ ਰੇਟ ਕੀ ਰਹੂਗਾ?
ਇਹ ਬਾਈ ਦੰਦੋਂ ਖੀਰੀ ਹੈ।
ਠੀਕ ਹੈ।
ਹਾਂ, ਤੇ ਹੀਟ 'ਚ ਵੀ ਆਈ ਜਾਂਦੀ ਹੈ ਇਹ।
ਠੀਕ ਹੈ।
ਹਾਂ, ਤੇ ਰੇਟ ਇਹਦਾ ਤੀਹ ਹਜ਼ਾਰ ਰੁਪਈਆ ਜੀ।
ਤੀਹ ਹਜ਼ਾਰ।
ਹਾਂ,
ਤੋਰ ਗਏ ਬਾਈ ਨੂੰ। ਸੋ ਦੋਸਤੋ ਦੰਦੋਂ ਖੀਰੀ ਹੈ, ਤੀਹ ਹਜ਼ਾਰ ਰੇਟ ਹੈ। ਹੀਟ 'ਚ ਆ ਰਹੀ ਹੈ ਪਰ ਹਜੇ ਏ ਆਈ ਨਹੀਂ ਹੋਈ। ਢਾਂਚਾ ਸੋਹਣਾ ਵੱਛੀ ਦਾ। ਸੋ ਤੁਸੀਂ ਇਹਦਾ ਸਟਰਕਚਰ ਦੇਖ ਸਕਦੇ ਹੋ। ਇਹਦਾ ਰੇਟ ਤੀਹ ਹਜ਼ਾਰ ਹੈ। ਇਹ ਖੀਰੀ ਵੱਛੀ ਹੈ। ਲਿਆ ਬਈ ਬਸ ਬੰਦ। ਸੋ ਚੰਗੇ ਕੱਦ ਕਾਠ ਦੀ ਗਾਂ ਬਣੂਗੀ, ਹੁਣ ਵੀ ਕੱਦ ਵੱਡਾ ਦੋਸਤੋ, ਜੇ ਆਪਾਂ ਦੰਦਾਂ ਦੇ ਹਿਸਾਬ ਤੇ ਅੰਦਾਜ਼ਾ ਲਾਉਣੇ ਆ ਤਾਂ ਇਹ ਵੱਡੇ ਕੱਦ ਕਾਠ 'ਚ ਹੈ। ਇਹਦੇ ਤੋਂ ਅੱਗੇ ਇੱਕ ਹੋਰ ਵੱਛੀ ਜਿਹੜੀ ਬਲੈਕ ਐਂਡ ਵਾਈਟ ਰੰਗ ਦੇ ਵਿੱਚ ਹੈ। ਪਰਮਵੀਰ ਬਾਈ ਦੰਦੋਂ ਇਹ ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਦੰਦੋਂ ਖੀਰੀ ਹੈ ਜੀ। ਇੱਕ ਸਾਲ ਉਮਰ ਆ ਇਹਦੀ, ਇਹਦਾ ਰੇਟ ਬਾਈ ਹਜ਼ਾਰ ਰੁਪਈਆ ਜੀ। ਇਹਦੀ ਆਪਣੇ ਕੋਲੇ ਵੀ ਡਿਟੇਲ ਪੂਰੀ ਆ।
ਠੀਕ ਹੈ।
ਇਹ ਸਾਈਕ ਦੀ ਪੰਜਾਹ ਜ਼ੀਰੋ ਤਰਵੰਜਾ ਦੀ ਹੈ।
ਠੀਕ ਹੈ।
ਹਾਂ, ਤੇ ਦੂਜਿਆਂ ਦੇ ਆਪਾਂ ਨੂੰ ਵੀ ਐਵੇਂ ਕਹੀਏ ਕੋਈ ਪਤਾ ਨਹੀਂ, ਤੇ ਹੈ ਚੰਗੇ ਸੀਮਨ ਦੀਆਂ।
ਠੀਕ ਹੈ, ਓਕੇ, ਤੋਰੀ ਬਾਈ ਨੂੰ।
ਹਾਂ,
ਸੋ ਦੋਸਤੋ ਇੱਕ ਸਾਲ ਉਮਰ ਹੈ, ਪੰਜਾਹ ਜ਼ੀਰੋ ਤਰਵੰਜਾ ਦੀ ਇਹ ਵੱਛੀ, ਦੰਦੋਂ ਇਹ ਖੀਰੀ, ਛੋਟੀ ਵੱਛੀ ਹੈ ਦੋਸਤੋ, ਛੋਟੀ ਉਮਰ ਦੇ ਵਿੱਚ ਸੋਹਣੇ ਢਾਂਚੇ ਦੀ ਵੱਛੀ ਹੈ। ਥਣ ਚਾਰ ਹੀ ਦਿਸਦੇ ਆ। ਇਹਨਾਂ ਤੋਂ ਅੱਗੇ ਦੋਸਤੋ ਇੱਕ ਵਾਈਟ ਰੰਗ ਦੀ ਵੱਛੀ ਹੈ। ਪਰਮਵੀਰ ਬਾਈ, ਜਿਹੜੀ ਇਹ ਵੱਛੀ ਇਹਦੇ ਨਾਲ ਵਾਈਟ ਰੰਗ ਦੀ, ਇਹ ਦੰਦੋਂ ਕਿਵੇਂ?
ਇਹ ਦੰਦੋਂ ਦੋਂ ਤੇ ਚੱਕਦੀ ਹੈ ਜੇ, ਥੋੜੇ ਜਿਹੇ ਹੋਏ ਪਰਿਵਾਰ ਤੋਂ ਲਈ ਆਪਾਂ, ਵੀ ਘੱਟ ਸੇਵਾ ਸੀ।
ਘੱਟ ਸੰਭੀ ਹੈ, ਠੀਕ ਹੈ।
ਹਾਂਜੀ, ਚਾਰੂ ਚੂਰੂ ਫੁੱਲ ਆ ਜੀ, ਤੇ ਬਾਈ ਹਜ਼ਾਰ ਰੁਪਈਆ ਜੀ ਇਹਦਾ ਰੇਟ।
ਇਹਦਾ ਰੇਟ ਕੀ ਰਹੂਗਾ? ਹੂੰ, ਠੀਕ ਹੈ, ਤੋਰੀ। ਸੋ ਦੋਸਤੋ ਸੋਹਣੀ ਵੱਛੀ ਹੈ ਪਰ ਥੋੜੀ ਘੱਟ ਸੰਭਾਲ ਵਾਲੇ ਘਰੋਂ ਆਈ ਹੈ, ਢਾਂਚੇ ਦੀ ਖੁੱਲੀ ਹੈ। ਦੰਦੋਂ ਇਹ ਦੋਂਦ ਵਾਲੇ ਦੰਦ ਬਾਈ ਕਹਿੰਦਾ ਵੀ ਇਹਨੇ ਚੱਕਣੇ ਸ਼ੁਰੂ ਕਰਤੇ ਆ।
ਥਣ ਚਾਰ ਹੀ ਦਿਸਦੇ ਆ, ਸਟਰਕਚਰ ਦੀ ਚੌੜਾਈ ਫੁੱਲ ਹੈ, ਕੋਈ ਡਰ ਨਹੀਂ ਹੁੰਦਾ ਛੋਟੀ ਵੱਛੀ ਦਾ, ਕਿਉਂਕਿ ਇਹ ਕਈ ਵਾਰਾਂ ਗੌਰ ਘੱਟ ਹੁੰਦੀ ਹੈ, ਉਹਦੇ ਕਰਕੇ ਬਾਹਲਾ ਵੱਡਾ ਕੱਦ ਨਹੀਂ ਕਰਦੀਆਂ ਕਈ ਵਾਰ ਵੱਛੀਆਂ, ਪਰ ਸਟਰਕਚਰ ਇਹਦਾ ਸੋਹਣਾ ਬਣ ਜਾਣਾ ਚੰਗੀ ਸੇਵਾ ਨਾਲ, ਫਰੂਗੀ ਵੀ ਤੇ ਰੰਗ ਰੂਪ ਵੀ ਇਹਦਾ ਸੋਹਣਾ। ਇੱਕ ਹੋਰ ਵੱਛੀ ਲਾਸਟ ਉੱਤੇ ਤੁਹਾਨੂੰ ਦਿਖਾਉਣੇ ਆ। ਇਹ ਦੰਦੋਂ ਕਿਵੇਂ ਬਈ ਲਾਸਟ ਵਾਲੀ?
ਇਹ ਦੰਦੋਂ ਖੀਰੀ ਹੈ ਜੀ।
ਇਹਦਾ ਰੇਟ?
ਇਹਦੀ ਸਹੀ ਗਿਆਰਾਂ ਮਹੀਨੇ ਉਮਰ ਹੈ ਜੀ।
ਠੀਕ ਹੈ, ਕੀ ਰੇਟ ਰਹੂਗਾ ਬਈ ਇਹਦਾ?
ਇਹਦਾ ਰੇਟ ਉੱਨੀ ਹਜ਼ਾਰ ਰੁਪਏ ਜੀ।
ਤੋਰੀ। ਸੋ ਦੋਸਤੋ, ਇਹਦਾ ਰੇਟ ਉੱਨੀ ਹਜ਼ਾਰ, ਉੱਨੀ ਤੋਂ ਲੈ ਕੇ ਤੀਹ ਹਜ਼ਾਰ ਤੱਕ ਦੀਆਂ ਇਹ ਚਾਰ ਵੱਛੀਆਂ, ਜਿਨ੍ਹਾਂ ਚੋਂ ਦੋ ਸੇਮ ਰੇਟ ਬਾਈ ਬਾਈ ਹਜ਼ਾਰ। ਇਹਦਾ ਵੀ ਤੁਸੀਂ ਢਾਂਚਾ ਦੇਖ ਸਕਦੇ ਹੋ, ਇਹ ਸਮਝਾਂ ਚੰਗੀਆਂ, ਸੋ ਸੇਵਾ ਕਰੋਗੇ ਤਾਂ ਇਹਨਾਂ ਨੇ ਚੰਗੀ ਗਰੋਥ ਕਰਨੀ ਹੈ। ਥੱਲੋਂ ਸਾਫ ਸੁਥਰੀ ਦਿਸਦੀ ਹੈ, ਬਾਕੀ ਪਾਸ ਤੁਸੀਂ ਕਰਨੀ ਹੈ, ਥਣ ਤੁਸੀਂ ਦੇਖਣੇ ਹੈ। ਸੋ ਇਹ ਚਾਰ ਵੱਛੀਆਂ ਦੱਸੋ, ਤੇ ਇਹਨਾਂ ਤੋਂ ਬਿਨਾਂ ਇੱਕ ਗਾਂ ਜਿਹੜੀ ਮੈਂ ਤੁਹਾਨੂੰ ਸ਼ੁਰੂਆਤ 'ਚ ਦਿਖਾਈ ਸੀ, ਹੁਣੇ ਹੀ ਸੂ ਕੇ ਹਟੀ, ਤਾਜੀ ਸੂਈ ਵੀ ਵੈੜ ਫੋਰ ਸੇਲ। ਆਪਾਂ ਇਹਦੀ ਵੀ ਡਿਟੇਲ ਬਾਈ ਤੋਂ ਪੁੱਛਦੇ ਹਾਂ ਤੇ ਫਿਰ ਇਹਨੂੰ ਤੋਰਾਂਗੇ। ਪਰਮਵੀਰ ਬਾਈ, ਜਿਹੜੀ ਇਹ ਗਾਂ, ਇਹ ਕਿੰਨਵਾਂ ਸੂਆ ਸੂਈ ਹੈ?
ਦੂਜਾ ਸੂਆ ਵਹਿੜ ਹੈ ਜੀ ਇਹ।
ਦੂਜਾ ਸੂਆ,
ਹਾਂਜੀ, ਬਸ ਇਹਨੂੰ ਸਾਰੇ ਤਿੰਨ ਕੁ ਘੰਟੇ ਹੋਏ ਆ ਸੂਈ ਨੂੰ, ਜੇਰ ਪ੍ਰੋਪਰ ਪੈ ਗਈ ਇਹਦੀ।
ਠੀਕ ਹੈ।
ਹਾਂਜੀ,
ਕੀ ਰੇਟ ਰਹੂਗਾ ਬਾਈ ਇਹਦਾ?
ਇਹਦਾ ਰੇਟ ਬਸ ਜਾਇਜ਼ ਹੈ ਜੀ, ਅੱਸੀ ਹਜ਼ਾਰ ਰੁਪਈਆ ਜੀ।
ਬੱਚਾ ਇਹਨੇ ਬੱਚਾ ਦਿੱਤਾ, ਠੀਕ ਹੈ, ਖੋਲੀ ਬਾਈ।
ਬੱਚਾ ਬੱਚਾ ਦਿੱਤਾ ਜੀ।
ਸੋ ਦੋਸਤੋ, ਅੱਸੀ ਹਜ਼ਾਰ ਰੇਟ ਹੈ, ਢਾਂਚੇ ਵੱਡੇ ਦੀ ਹੈ, ਬੱਚਾ ਹੋਣੀ ਦੇ ਕੇ ਹਟੀ ਹੈ ਤੇ ਇਹਨੇ ਵੱਛੇ ਨੂੰ ਜਨਮ ਦਿੱਤਾ। ਜੇਰ ਇਹਦੀ ਮੈਂ ਪਹਿਲਾਂ ਹੀ ਤੁਹਾਨੂੰ ਦੱਸਤਾ ਸੀ, ਕਿਉਂਕਿ ਜਦੋਂ ਮੈਂ ਆਇਆ ਉਦੋਂ ਇਹ ਬੈਠੀ ਸੀ, ਅਜੇ ਜੇਰ ਪੈ ਰਹੀ ਸੀ, ਤੇ ਉਦੋਂ ਬਾਅਦ ਚ ਹੀ ਇਹਨੇ ਜੇਰ ਜਿਹੜੀ ਉਹ ਸਿੱਟੀ ਹੈ ਮੇਰੇ ਇੱਥੇ ਆਉਣ ਤੋਂ ਬਾਅਦ ਚ। ਢਾਂਚਾ ਇਹਦਾ ਵੀ ਚੰਗਾ ਦੱਸੋ, ਬਾਕੀ ਸਾਈਲੇਜ ਨਾਲ ਸੰਭਾਲੋਗੇ ਤਾਂ ਦੁੱਧ ਵੀ ਸੋਹਣਾ ਦੇ ਦੂਗੀ। ਅੱਸੀ ਹਜ਼ਾਰ ਰੇਟ ਹੈ, ਵੱਡੇ ਢਾਂਚੇ ਦੀ ਇਹ ਦੂਜਾ ਸੂਆ ਬਾਈ ਕਹਿੰਦਾ ਵੀ ਗਾਂ ਸੂਈ ਹੈ। ਹਵਾਨਾ ਤੁਸੀਂ ਹੁਣ ਦਾ ਦੇਖ ਸਕਦੇ ਹੋ ਦੋਸਤੋ, ਕੱਟ ਵਾਲਾ ਹਵਾਨਾ ਤੇ ਹੈ ਫਿਕਸ ਜਿਹਾ ਹਵਾਨਾ ਇਹਦਾ। ਦੁੱਧ ਇਹ ਗਾਵਾਂ ਸੋਹਣਾ ਦੇ ਦਿੰਦੀਆਂ ਹੁੰਦੀਆਂ, ਕਿਉਂਕਿ ਸਟਰਕਚਰ ਜਿਹੜਾ ਉਹ ਢਾਂਚੇ ਨੇ ਦੁੱਧ ਦੇਣਾ ਤੇ ਢਾਂਚਾ ਇਹਦਾ ਕਾਫੀ ਤਕੜਾ ਹੈ। ਸੋ ਇਹਦਾ ਰੇਟ ਅੱਸੀ ਹਜ਼ਾਰ ਹੈ ਤੇ ਇਹ ਤੋਂ ਬਿਨਾਂ ਚਾਰ ਵੱਛੀਆਂ ਤੁਹਾਨੂੰ ਦਿਖਾਤੀਆਂ। ਟੋਟਲ ਨਗ ਇਸ ਵੀਡੀਓ 'ਚ ਪੰਜ ਹੈ, ਜਿਹੜਾ ਮਰਜ਼ੀ ਖਰੀਦ ਲਿਓ ਜੇ ਤਸੱਲੀ ਕਰਕੇ। ਧੰਨਵਾਦ ਵੀਡੀਓ ਦੇਖਣ ਵਾਸਤੇ।